ਰੇਟ ਵੀ ਦੱਸਾਂਗੇ ਆਪਣੇ ਸੱਜਣਾ ਨੂੰ।
ਹਾਂਜੀ ਹਾਂਜੀ।
ਇਹਦੇ ਆਪਾਂ ਦੋ ਨੰਬਰ ਵਾਲਾ ਨਗ ਦਿਖਾਈਏ, ਇਹਦੇ ਆ ਜਾ, ਇਹਦੀ ਗੱਲ ਫੇਰ ਕਰਾਂਗੇ।
ਇਹ ਬਾਈ ਦੂਜਾ ਸੂਆ ਝੋਟੀ ਆ। ਸੂਣਾ ਦੂਜੇ ਸੂਏ ਨੇ।
ਠੀਕ ਹੈ ਬਾਈ, ਠੀਕ ਹੈ,
ਤੇ ਇਹ ਨਾਲ ਵੀ ਇੱਕ ਦੋ ਦਿਨ ਹਜੇ ਬਾਕੀ ਆ, ਉਹ ਤਾਂ ਵੱਧ ਚਾਰ ਦਿਨ ਕਹਿੰਦੇ ਆਪਣੇ ਕੋਲੇ ਆ ਕੇ ਸੂ ਵੀ ਸਕਦੀ ਆ।
ਠੀਕ ਹੈ।
ਹਾਂ।
ਕੁਲਦੀਪ, ਪਿੱਠ ਬੜਾ ਇਹਦਾ ਵੀ ਬਹੁਤ ਚੰਗਾ ਯਾਰ, ਸਿੰਗਲ ਦੀ ਚੱਕ ਬੜੇ ਜਾ ਗਈ।
ਹਾਂਜੀ। ਹਾਂ ਹਾਂ ਵੀਰੇ, ਪੂਰੀ ਇਹ ਵੀ ਲੇਵਾ ਵੀ ਇਹ ਤਾਂ ਪੂਰਾ ਉਹਦਾ ਸੁਥਰੀ ਆ, ਮੰਨ ਕੇ ਚੱਲ ਲੇਵਾ ਦੇਖੀ ਇਹਦਾ।
ਹਾਂ, ਨਾੜਾਂ ਨੂੜਾਂ ਅੰਡਰ ਨਾ ਪੰਡ ਲੇਵੇ ਦੀ ਇਹ ਲਾਉਂਦੀ ਆਉਂਦੀ ਆ ਤੇ ਮੋਟਾ ਸੋਹਣਾ ਚਵਾਈ ਵਾਲਾ ਥਣ ਲੱਗਿਆ ਹੋਇਆ ਸੱਜਣੋ।
ਥਾਣ ਤੁਹਾਨੂੰ ਪੂਰਾ ਚੰਗਾ ਵੀਰੇ, ਜਮਾ ਮੋਟੀ।
ਤੇ ਆਏ ਤੁਹਾਨੂੰ ਮੈਂ ਦਿਖਾਵਾਂ ਨਾ, ਸਿੰਗ ਵੀ ਬਹੁਤ ਸੋਹਣਾ ਮੋੜਿਆ ਨੇੜਿਓਂ। ਆਹ ਦੇਖ ਲਓ ਗਾੜੀ ਗੂੜੀ। ਕੁਲਦੀਪ, ਕਿੰਨਵਾਂ ਸੂਆ ਦੱਸਿਆ ਬਾਈ ਦਾ?
ਹਾਂਜੀ। ਇਹ ਦੂਜਾ ਸੂਆ ਵੀਰੇ ਸੂਣਾ ਇਹਨੇ।
ਦੂਜਾ ਸੂਆ ਹੈ। ਕਿੰਨਾ ਦੁੱਧ ਕੱਢਿਆ ਪਹਿਲੇ ਸੂਏ?
ਦੁੱਧ ਵੀਰੇ ਪਹਿਲੇ ਸੂਏ ਨੇ ਦਿੱਤਾ ਗਾ ਗਿਆਰਾਂ ਸਾਢੇ ਗਿਆਰਾਂ ਕਿਲੋ ਕਹਿੰਦੇ ਆ ਮਾਲ।
ਠੀਕ ਹੈ। ਕਿ
ਊਂ ਝੋਟੀ ਦਿੰਦੀ ਆ ਬਾਈ ਤੇਰਾਂ ਕਿਲੋ ਆਰਾਮ ਨਾਲ ਝੋਟੀ ਦੁੱਧ ਪਾ ਦੂ ਹਜੇ ਹੋਰ ਬਾਨਾ ਇਹਨੇ ਪੂਰਾ ਜਮਾ ਫੁੱਲ।
ਹਾਂ, ਜਿਹੜੇ ਹਿਸਾਬ ਨਾਲ ਹਾਂ ਜਿਹੜੇ ਹਿਸਾਬ ਨਾਲ ਥੱਲਿਓਂ ਤਿਆਰ ਹੋਈ ਹੈ ਨਾ, ਐਤਕੀ ਚੰਗਾ ਦੁੱਧ ਪਾਊਗੀ।
ਹਾਂ ਹਾਂ,
ਕਿੰਨਾ ਪਾ ਦੂ ਕੁਲਦੀਪ?
ਦੁੱਧ ਬਾਈ ਤੇਰਾਂ ਕਿਲੋ ਆਰਾਮ ਨਾਲ ਖੁੱਲਾ ਪਾਊਗੀ।
ਹਾਂ, ਲਓ ਵੀ ਸੱਜਣੋ, ਤਿਆਰੀ ਬਾਈ ਨੇ ਤਾਂ ਬਹੁਤ ਸੋਹਣੀ ਕਰਵਾਈ ਹੋਈ ਹੈ, ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਹੈ। ਦੁੱਧ ਕਢਾਉਣਾ ਕਹਿੰਦੇ ਹੁੰਦੇ ਆ ਨਾ, ਸੇਵਾ ਨਾਲ ਦੁੱਧ ਹੈ, ਹਨਾ ਕੁਲਦੀਪ? ਜਿਹੋ ਜਿਹਾ ਪਾ ਲਾਂਗੇ ਉਹੋ ਜਿਹਾ ਕੱਢ ਲਾਂਗੇ।
ਹਾਂਜੀ ਹਾਂਜੀ ਬਾਈ, ਸੇਵਾ ਦਾ ਦੁੱਧ ਵਾਲਾ ਖੁਰਨੀ ਜਾ ਬਾਈ, ਜਿਹਾ ਦਾਣਾ ਬੋ ਹੋਇਆ ਦੁੱਧ ਕੱਢੂਗੀ।
ਕੁਲਦੀਪ, ਇਹ ਘਰ ਦੀ ਆ ਗਈ,
ਨਹੀਂ ਬਾਈ, ਆਪਣਾ ਸਾਰਾ ਮਾਲ ਲਿਆ ਪਿਆ ਹੈਗਾ ਵਿਕਰੀ ਵਾਲਾ।
ਸਾਰਾ ਮਾਲ ਖਰੀਦਿਆ ਹੋਇਆ।
ਹਾਂ ਹਾਂ ਹਾਂ,
ਲਓ ਵੀ ਵਿਕਰੀ ਵਾਲਾ ਆ ਗਿਆ, ਵਪਾਰ ਦਾ ਕੰਮ ਆ ਬਾਈ, ਕੰਮ ਵਧੀਆ ਚੱਲੀ ਜਾਂਦਾ ਕੁਲਦੀਪ।
ਵਪਾਰ ਦਾ ਕੰਮ ਆ ਬਾਈ ਆਪਣਾ, ਕੰਮ ਪੂਰਾ ਫੁੱਲ ਵਧੀਆ ਬਾਈ।
ਲਓ ਵੀ ਸੱਜਣੋ, ਬੰਦਾ ਨਰਮ ਹੈ, ਸੇਲ ਪਰਚੇਜ ਦਾ ਕੰਮ ਹੈਗਾ ਤੇ ਮੁੰਡੇ ਨੂੰ ਇੱਕ ਵਾਰੀ ਤੁਸੀਂ ਘੰਟੀ ਮਾਰ ਲਿਓ। ਕੁਲਦੀਪ, ਜੇ ਇੱਕ ਗੱਲ ਕਰੀਏ ਆਪਾਂ, ਰੇਟ ਝੜਦਾ ਤਾਂ ਨਹੀਂ ਬਾਈ?
ਹਾਂਜੀ। ਨਾ ਨਾ, ਰੇਟ ਚ ਬਾਈ ਜਮਾ ਨਹੀਂ ਅੜਦਾ, ਵੀਡੀਓ ਦੀ ਰੇਟ ਕਰਾਂਗੇ ਆਪਾਂ।
ਠੀਕ ਹੈ। ਲੈ ਹੁਣ ਐਂ ਕਰ ਕੁਲਦੀਪ, ਦੋ ਨੰਬਰ ਵਾਲੇ ਨਗ ਦਾ ਰੇਟ ਦੱਸ ਦੇ ਕੀ ਹੈ,
ਹਾਂਜੀ। ਰੇਟ ਬਾਈ ਇਹਦਾ ਮੰਗਦੇ ਆ ਇੱਕ ਦਸ ਮੰਗਦੇ ਆ।
ਦਿਨ ਕਿੰਨੇ ਕੱਢਦੀ ਹੈ?
ਦਿਨ ਬਾਈ ਹਜੇ ਇੱਕ ਦੋ ਦਿਨ ਲੈਂਦੀ ਆ, ਮੰਨ ਕੇ ਚੱਲ।
ਇੱਕ ਦੋ ਦਿਨ ਕੱਢੂਗੀ।
ਹਾਂ
ਠੀਕ ਹੈ, ਇੱਕ ਦਸ ਰੇਟ ਕਰਦਾ ਹੈ ਤੇ ਥੋੜਾ ਜਿਹਾ ਮਾਣ ਤਾਣ ਹੋਰ।
ਹਾਂਜੀ, ਮਾਨਦਾਨ ਕਰ ਦਾਂਗੇ, ਇੱਕ ਪੰਜ ਦੀ ਝੋਟੀ ਛੱਡ ਦਾਂਗੇ।
ਆਏ ਹਾਏ ਓਏ ਵਾਹ ਕੁਲਦੀਪ, ਆ ਦਿਲ ਹੀ ਜਿੱਤ ਲਿਆ। ਲਓ ਵੀ ਸੱਜਣੋ, ਇੱਕ ਪੰਜ ਦੀ ਕਹਿਤੀ ਤੇ ਹਵਾਨਾ ਹਵੂਨਾ ਨਾ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ ਹੋਇਆ ਤੇ ਸਿੰਗੀ ਸੁੰਗੀ ਜਮਾਂ ਐ ਰਿੰਗ ਸਿੰਗੀ ਆ ਗਿਆ। ਤੇ ਕੁਲਦੀਪ, ਤੀਜੇ ਨੰਬਰ ਵਾਲੀ ਤੇ ਆ ਜਾ।
ਹਾਂਜੀ।
ਆਹ ਚੌੜੀ ਚੂੜੀ ਤਾਂ ਬਹੁਤ ਹੈ, ਬਸ ਤੀਜਾ ਸੂਆ ਸੂੰਦੀ ਹੈ,
ਤੀਜੇ ਨੰਬਰ ਬਾਈ ਇਹ ਤੀਜਾ ਸੂਆ ਸੂੰਦੀ ਆ ਬਾਈ ਝੋਟੀ। ਹਾਂ, ਇਹਦੇ ਵੀਰੇ ਦਸ ਦਿਨ ਪਏ ਜੇ ਬਾਕੀ ਪਏ ਆ।
ਦਸ ਦਿਨ ਹਜੇ ਕੱਢਦੀ ਹੈ,
ਹਾਂ ਹਾਂ, ਦਸ ਦਿਨ ਕੱਢਦੀ ਆ, ਤੀਜਾ ਸੂਆ ਸੂਣਾ, ਦੂਜੇ ਸੂਏ ਤੇ ਪੰਦਰਾਂ ਕਿਲੋ ਦੁੱਧ ਚੋਇਆ ਪਿਆ
ਪੰਦਰਾਂ ਲੀਟਰ ਦੂਜੇ ਸੂਏ ਓੜਦਾ ਜਮਾ।
ਓੜ ਦਾ ਜਮਾ। ਹਾਂ ਬਾਈ, ਚੋਇਆ ਪਿਆ ਇਹਦਾ।
ਤੇ ਜੇ ਇੱਕ ਥੋੜੀ ਜਿਹੀ ਆਪਾਂ ਕੁਲਦੀਪ ਗੱਲ ਆ ਵੀ ਕਰਨੀ ਜ਼ਰੂਰੀ ਹੈ, ਸਿੰਗਾਂ ਦਾ ਕੀ ਕਾਰਨ ਹੈ?
ਹਾਂਜੀ। ਕੱਲੀ ਬਾਈ ਸਿੰਗਾਂ ਤੋਂ ਮਾਰ ਆ ਯਾਰ, ਸਿੰਗ ਭੁਰੇ ਪਏ ਆ ਮਾੜੇ ਮਾੜੇ।
ਹਾਂ, ਵਜਨ ਭੋਜਨ ਪੱਖੋਂ ਹਨਾ, ਕਰਮ ਵਾਲੇ
ਹਾਂ, ਕੱਦ ਪੱਖੋਂ ਵਜਨ ਪੱਖੋਂ ਤਾਂ ਪੂਰੀ ਫੁੱਲ ਆ ਬਾਈ, ਜਮਾ ਬਾਡੀ ਬਣਤਰ ਦੇ, ਤੇ ਥੱਲੋਂ ਵੀ ਪੂਰੀ ਖੁੱਲੀ ਆ ਬਾਈ ਝੋਲੀ, ਹਜੇ ਕੱਚੀ ਦਸ ਦਿਨ ਕੱਢਦੀ ਆ।
ਮੱਝਾਂ ਡਾ ਲਿਓ ਚਾਹੇ ਉੱਤੇ, ਇੰਨੀ ਚੌੜੀ ਹੈ। ਹਾਂ ਹਾਂ, ਬਹੁਤ ਵਜਨ ਬੈੱਡ ਵਾਲੀ ਆ ਗਈ।
ਇਹਦਾ ਪੂਰਾ ਬਾਈ ਜਮਾ ਪੂਰਾ ਫੁੱਲ ਲੇਵਾ ਬਣਾਊ, ਜਮਾ ਪੂਰਾ ਫੁੱਲ ਹਵਾਨਾ ਕਰਨ ਤਿਆਰ ਕਰਦਾ ਮਗਰ ਮੁਰੇ ਦਾ ਵੀਰੇ।
ਹਾਂ, ਚੰਗੀ ਹੈ। ਕੁਲਦੀਪ, ਕਿੰਨੇ ਦਿਨ ਕੱਢਦੀ ਆ ਬਾਈ?
ਹਾਂਜੀ। ਦਿਨ ਬਾਈ ਇਹਦੇ ਦਸ ਪਏ ਆ ਹਲੇ।
ਇਹਦੇ ਦਸ ਦਿਨ ਪਏ ਆ।
ਹਾਂਜੀ।
ਤੇ ਇਹਦਾ ਰੇਟ ਕੀ ਕਰਦਾ?
ਇਹਦਾ ਰੇਟ ਵੀਰੇ ਦੇਣ ਲੈਣਾ ਇੱਕ ਪੱਚੀ ਆ।
ਇੱਕ ਪੱਚੀ।
ਦੇਣ ਲੈਣੀ ਹੈ ਇਹਦਾ।
ਥੋੜਾ ਜਿਹਾ ਮਾਨਤਾਨ ਹੋਰ।
ਮਾਨਤਾਨ ਹੋ ਜੂ ਬਾਈ।
ਠੀਕ ਹੈ, ਜਾਇਜ਼ ਹੈ।
ਜਮਾ ਜਾਇਜ਼ ਮਾਨਤਾਨ ਹੋ ਜੂ।
ਠੀਕ ਹੈ। ਲਓ ਵੀ, ਤੀਜੇ ਨੰਬਰ ਵਾਲੀ ਦਾ ਰੇਟ ਕਰਦਾ ਇੱਕ ਪੱਚੀ। ਬਾਕੀ ਤੁਸੀਂ ਜਦੋਂ ਕੋਲੇ ਆ ਕੇ ਗੱਲਬਾਤ ਕਰੋਗੇ ਨਾ, ਬੰਦਾ ਨਰਮ ਹੈ, ਸਿਰੇ ਨਹੀਂ ਜਾਂਦਾ, ਹੋਰ ਵੀ ਕਰ ਦੂ ਮਾਨਤਾਨ। ਕੁਲਦੀਪ।
ਹਾਂਜੀ।
ਤੀਜੇ ਨੰਬਰ ਵਾਲੀ ਆਹ ਆ ਗਈ ਹਨਾ?
ਹਾਂ, ਇਹ ਚੌਥੇ ਨੰਬਰ ਵਾਲੀ ਆ ਬਾਈ।
ਹਾਂ, ਥੋੜਾ ਜਿਹਾ ਬਈ ਸਿੰਗ ਜ਼ਰੂਰ ਖੁੱਲਾ।
ਸਿੰਗ ਜ਼ਰੂਰ ਖੁੱਲਾ, ਦੁੱਧ ਨੂੰ ਬਾਈ ਜਮਾ ਖਰੀ ਆ।
ਹਾਂ, ਸਿੰਗਾਂ ਦੀ ਘਟਾਵੀ ਤੇ ਲੇਵੇ ਦੀ ਖਰੀ ਆ।
ਹਾਂ।
ਦੇਖ ਲਓ ਸੱਜਣੋ, ਦਿਖਾਉਂਦੀ ਹੈ ਨਾ ਕਰਮ ਵਾਲੀ ਪੈਪਾਂ ਪੂਪਾਂ, ਸਿੰਗਾਂ ਤੋਂ ਮਾਰ ਖਾ ਗਈ। ਉਹ ਕਹਿੰਦੇ ਹੁੰਦੇ ਆ ਫਿਰ ਜਿਹਨੇ ਦੁੱਧ ਦੇਖਣਾ ਉਹ ਸਿੰਗ ਨਹੀਂ ਦੇਖਦਾ। ਕਰਮ ਵਾਲੀ ਚੰਗੀ ਐ। ਕਿੰਨਵਾਂ ਸੂਆ ਕੁਲਦੀਪ ਓਰੀਜਨਲ ਜਮਾ?
ਬਾਈ ਚੌਥਾ ਵੀ ਹੋ ਸਕਦੀ ਆ, ਪੰਜਵਾਂ ਵੀ ਮੰਨ ਸਕਦਾ ਵਾਲਾ ਹਨਾ।
ਹਾਂ।
ਉਹ ਇਹਦੇ ਵਿੱਚ ਹੁਣ ਸਿੰਗਾਂ ਦਾ ਕਰਕੇ ਆਪਾਂ ਨੂੰ ਉਹਨਾਂ ਦਾ ਪਤਾ ਨਹੀਂ, ਵਾਲਾ ਦਾ ਹੁਣ ਤੀਜਾ ਚੌਥਾ ਹੀ ਕਹਿ ਕੇ ਦੇ ਦਿੰਦਾਗਾ ਮੰਨ।
ਹਾਂ ਹਾਂ ਠੀਕ ਹੈ।
ਦੁੱਧ ਨੂੰ ਖਰੀ ਆ ਬਾਈ ਜਮਾ।
ਠੀਕ ਹੈ।
ਦੁੱਧ ਐ ਲਾ ਲਾ ਵੀ ਹਜੇ ਸੱਤਵਾਂ ਦਾ ਸੂਈ ਨੂੰ ਇਹਨੂੰ।
ਆਪਾਂ ਕੁਲਦੀਪ ਇਹਦਾ ਯਾਰ ਪੰਜਵੇਂ ਹੀ ਮੰਨ ਲਾ।
ਹਾਂ, ਪੰਜਵਾਂ ਮੰਨ ਲਾ।
ਹਾਂ, ਆਪਾਂ ਦਰਸ਼ਕਾਂ ਨੂੰ
ਬਾਈ ਊਂ ਪਰ ਜਿੰਦ ਜਾਨ ਵਾਲੀ ਆਏ ਨਹੀਂ ਹੜਾ ਕਹਿ ਦੂਗਾ ਹਨਾ ਵੀ ਝੋਟੀ ਬਣ ਮੰਨ ਕੇ ਚੱਲ ਵੀ ਜ- ਜਿੰਦ ਜਾਨ ਝੋਟੀ ਜਿੰਨੀ ਆ।
ਹਾਂ। ਹਾਂ।
ਤੂੰ ਆ ਪੰਜਵਾਂ ਮੰਨ ਲੈ, ਚੌਥਾ ਮੰਨ ਲੈ, ਜਿੰਨਾ ਮਰਜ਼ੀ ਮੰਨ ਲੈ।
ਹਾਂ।
ਤੇ ਦੁੱਧ ਨੂੰ ਪੂਰ ਹੁਣ ਇਸ ਟਾਈਮ ਖਰੀ ਆ, ਗਿਆਰਾਂ ਕਿਲੋ ਇਹਦੇ ਥੱਲੇ ਆ ਬਾਈ।
ਤੇ ਤਿਆਰ ਆ ਜਮਾ।
ਜਮਾ ਤਿਆਰ ਕੰਡੇ ਵਾਲਾ ਵੀਰੇ।
ਠੀਕ ਹੈ। ਦਿਨ ਕਿੰਨੇ ਹੋ ਗਏ ਸੂਈ ਨੂੰ?
ਦਿਨ ਹਫਤਾ ਹੋ ਗਿਆ ਵੀਰੇ, ਸੱਤਵਾਂ ਦਿਨ ਸੂਈ ਨੂੰ ਹੋ ਗਿਆ।
ਹਜੇ ਤਾਂ ਮੈਲੇ ਮੂਲੇ ਚੱਲਣਾ ਹੈ।
ਮੈਲੇ ਚੱਲਣਾ ਇਹਨੇ, ਮੈਲੇ ਨਹੀਂ ਚੱਲੀ।
ਠੀਕ ਹੈ। ਕਿੰਨਾ ਦੁੱਧ ਪਾ ਦੂ ਕੁਲਦੀਪ ਜਮਾ?
ਦੁੱਧ ਬਾਈ ਯਾਰ ਕਿਲੋ ਦੋ ਕਿਲੋ ਵੱਧ ਵੀ ਸਕਦੀ ਆ ਸੇਵਾ ਨਾਲ।
ਹਾਂ, ਮੈਲੇ ਤੋਂ ਬਾਅਦ ਵੀ ਵੱਧ
ਹਾਂ, ਮੈਲੇ ਮੈਲੇ ਤੋਂ ਬਾਅਦ ਵੱਧ ਸਕਦੀ ਆ, ਬਾਰਾਂ ਵੀ ਦੇ ਸਕਦੀ ਆ, ਤੇਰਾਂ, ਉਹ ਅਗਲੇ ਦੀ ਸੇਵਾ ਰਹੇਗੀ।
ਹਾਂ।
ਇਸ ਟਾਈਮ ਆਪਣੇ ਕੰਡੇ ਤੇ ਗਿਆਰਾਂ ਕਿਲੋ ਕੰਡੇ ਵਾਲਾ ਵੀਰੇ।
ਤਿਆਰ ਹੈ।
ਦੁੱਧ ਜਮਾ ਕੰਡੇ ਵਾਲਾ ਮਿਲੂ, ਜਿੱਥੋਂ ਮਰਜ਼ੀ ਆ ਜਾਏ ਬਾਈ। ਜੇ ਘੱਟ ਨਿਕਲਿਆ ਆਪਾਂ ਕਿਰਾਇਆ ਅਗਲੇ ਨੂੰ ਦੇ ਕੇ ਤੋਰਾਂਗੇ।
ਲਓ ਵੀ ਸੱਜਣੋ, ਕਹਿੰਦਾ ਕਿਸੇ ਗੱਲ 'ਚ ਕੋਈ ਲਾਂਭਾ ਨਿਕਲ ਗਿਆ ਨਾ, ਖਰਚਾ ਦੇ ਕੇ ਤੋਰ ਦੂੰ।
ਕਿਸੇ ਦੋਨੇ ਸੂਈਆਂ ਹੋਈਆਂ ਝੋਟੀਆਂ।
ਕੇਰਾਂ ਇੱਕ ਵਾਰੀ ਵਿਜ਼ਿਟ ਕਰ ਲਿਓ, ਗੇੜਾ ਮਾਰ ਲਿਓ ਆਪਣੇ ਭਰਾ ਦੇ ਘਰੇ। ਆਪਦੀ ਮਿਹਨਤ ਕਰਦਾ, ਕਹਿੰਦਾ ਆਪਾਂ ਯਾਰ ਬਾਹਲਾ ਨਫਾ ਨੁਫਾ ਨਹੀਂ ਲੈਂਦੇ, ਆਪਾਂ ਤਾਂ ਮੂੰਹ ਮਿੱਠਾ ਹੀ ਕਰਾਂਗੇ ਜਿਆਦੇ। ਕਹਿੰਦਾ ਧੱਕਾ ਧੁੱਕਾ ਦਾ ਆਪਾਂ ਕਦੇ ਕਰਿਆ ਨਹੀਂ। ਨਰਮਾ ਬੰਦਾ, ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ। ਹੁਣ ਜੇ ਇਹਦਾ ਆਪਾਂ ਰੇਟ ਕਰੀਏ ਨਾ?
ਰੇਟ ਇਹਦਾ ਵੀਰੇ ਪਚਾਨਵੇਂ ਹਜ਼ਾਰ ਆ।
ਉਹ ਵਾਹ ਕੁਲਦੀਪ, ਆਹ ਦੇਖ ਲਓ ਸੱਜਣੋ, ਆਹ ਰੇਟ ਵਾਲੀਆਂ ਨਾ ਬਹੁਤ ਮੰਗ ਡਿਮਾਂਡ ਕਰਦੇ ਨਾ, ਬਹੁਤ ਫੋਨ ਕਾਲ ਆਉਂਦੇ ਨਾ ਦੁੱਧ ਵਾਸਤੇ ਜਿਹਨੂੰ ਲੋੜ ਆ ਨਾ ਸੱਜਣੋ।
ਜਮਾ ਜਾਇਜ਼ ਰੇਟ ਆ ਬਾਈ, ਕੋਈ ਉਹ ਨਹੀਂ ਇਹਦੇ ਵਿੱਚ।
ਆਹ ਦੇਖ ਲਓ, ਮੁੱਠੀ ਵਾਲਾ ਸੋਹਣਾ ਚਵਾਈ ਵਾਲਾ ਥਣ ਲੱਗਿਆ। ਪਚਾਨਵੇਂ ਹਜ਼ਾਰ ਰੁਪਿਆ ਰੇਟ ਕਰਦਾ ਤੇ ਮਾਨਦਾਨ ਹੋਰ ਵੀ ਕਰ ਦੂਗਾ ਜਦੋਂ ਕੋਲੇ ਆ ਕੇ ਗੱਲ ਕਰੋਗੇ। ਨਰਮ ਹੈ ਬੰਦਾ। ਕੁਲਦੀਪ।
ਹਾਂ ਵੀਰੇ।
ਇੱਕ ਵਾਰੀ ਨਾ ਨੰਬਰ ਆਪਣਾ ਹੋਰ ਬੋਲ ਦੇ।
ਅਠਾਸੀ ਚਾਰ ਸੌ ਛਿਹੱਤਰ ਬਾਈ।
ਹਾਂਜੀ ਬਾਈ।
ਬਾਹਠ ਇੱਕ ਸੌ ਇਕਾਹਠ।
ਘਰ ਕਿੱਥੇ ਜੇ ਰਹਿ ਨਾ ਬਦਿਆ?
ਘਰ ਵੀਰੇ ਚੌ ਆਏ ਰਾਹ ਤੇ ਸੂਏ ਕੋਲੇ ਘਰ ਆਪਣਾ, ਕੱਸੀ ਕੋਲੇ ਮੰਨ।
ਠੀਕ ਹੈ।
ਖੇਤਾਂ 'ਚ।
ਠੀਕ ਹੈ, ਫਾਰਮ ਕੋਲੇ ਆ ਗਿਆ ਨਾ।
ਹਾਂ, ਫਾਰਮ ਕੋਲੇ ਆ ਗਿਆ।
ਲਓ ਵੀ ਸੱਜਣੋ, ਜਿਹੜੀ ਚੌ ਪਿੰਡ ਤੋਂ ਬਦਿਆਲੇ ਨੂੰ ਸੜਕ ਜਾਂਦੀ ਹੈ ਨਾ, ਉਹਤੇ ਇੱਕ ਛੋਟਾ ਜਿਹਾ ਸੂਆ ਆਉਂਦਾ ਹੈ। ਉੱਥੇ ਦੋ ਘਰ ਨੇ ਸਾਈਡ ਤੇ, ਘੰਟੀ ਮਾਰ ਲਓ, ਨੰਬਰ ਥੱਲੇ ਚੱਲੀ ਵੀ ਜਾਂਦਾ, ਬੰਦਾ ਵੀ ਬਹੁਤ ਨਰਮ ਹੈ।